ਬੱਚੇ ਆ, ਜਿਵੇਂ ਉਹ ਤੁਸੀਂ ਦੇਖ ਰਹੇ ਆ,
ਕੋਈ ਗੱਲ ਨਹੀਂ, ਮੈਂ ਕਰਦਾ ਗੱਲ।
ਜਿਹੜੀ ਸਰਿੰਜ ਆ ਨਸ਼ੇ ਦੀ, ਕਈ ਆਪਣੇ ਸਰਿੰਜਾਂ ਲਗਾਉਂਦੇ ਆ
ਅੱਛਾ ਅੱਛਾ, ਠੀਕ ਹੈ।
ਔਰ ਕਈ ਨਸ਼ੇ ਦੀਆਂ ਗੋਲੀਆਂ ਖਾਂਦੇ ਆ।
ਚਲੋ ਕੋਈ ਨਹੀਂ, ਮੈਂ ਕਰਦਾ ਗੱਲ।
ਉਹ ਤੁਹਾਡੇ ਵਰਗੇ ਜਿਹੜੇ ਬੱਚੇ ਆ, ਉਹਨਾਂ ਨੂੰ ਮੈਂਟਲੀ ਪ੍ਰਿਪੇਅਰ ਕਿਸ ਤਰ੍ਹਾਂ ਕਰਦੇ? ਮਾੜੇ ਜਿਹੜੇ ਲੋਕ ਆ, ਉਹ ਬੱਚਿਆਂ ਨੂੰ ਕਿਵੇਂ ਦਾ ਲਾਲਚ ਦਿੰਦੇ ਆ ਵੀ ਨਸ਼ਾ ਕਰਨ ਨਾਲ ਪੜ੍ਹਾਈ ਬੜੀ ਹੁੰਦੀ ਆ, ਨਸ਼ਾ ਕਰਨ ਨਾਲ ਖੇਡਾਂ ਬੜਾ ਜੋ ਜੋਸ਼ ਨਾਲ ਜਾਂਦਾ। ਪਰ ਪਿਆਰੇ ਬੱਚਿਓ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਕੋਈ ਵੀ ਨਸ਼ੇੜੀ ਬੰਦਾ ਦੇਖ ਲਓ, ਉਹਨੂੰ ਸਿਰਫ ਨਸ਼ਾ ਚਾਹੀਦਾ। ਉਹਨੂੰ ਆਪਣੇ ਪੇਰੈਂਟਸ, ਮਦਰ, ਫਾਦਰ ਜਾਂ ਗ੍ਰੈਂਡਫਾਦਰ ਜਾਂ ਬ੍ਰਦਰ, ਕਿਸੇ ਨਾਲ ਕੋਈ ਪਿਆਰ ਨਹੀਂ, ਸਿਰਫ ਉਹਨੂੰ ਕੀ ਚਾਹੀਦਾ? ਨਸ਼ਾ। ਜੋ ਛੋਟਾ ਬੱਚਾ ਨਸ਼ੇ ਦੀ ਅਸੀਂ ਦੇਖ ਰਹੇ, ਕੋਈ ਬਾਰਾਂ ਸਾਲ ਦਾ, ਚੌਦਾਂ ਸਾਲ ਦਾ, ਅਠਾਰਾਂ ਸਾਲ ਦਾ ਬੱਚਾ ਤੁਹਾਨੂੰ ਦੋਸਤ ਬਣੇਗਾ, ਤੁਹਾਡਾ ਦੋਸਤ ਬਣ ਕੇ ਤੁਹਾਨੂੰ ਇਹੋ ਜਿਹੇ ਲਾਲਚ ਦੇਗਾ, ਲਾਲਚ ਦੇ ਕੇ ਤੁਹਾਨੂੰ ਐ ਲੱਗੇਗਾ ਕਿ ਮੇਰਾ ਬਹੁਤ ਨਜ਼ਦੀਕੀ ਦੋਸਤ ਹੈ, ਪਰ ਉਹ ਦੋਸਤ ਨਹੀਂ ਹੁੰਦਾ, ਉਹ ਆਪਣਾ ਅੰਦਰੋਂ ਦੁਸ਼ਮਣ ਹੈ ਕਿ ਆਪਾਂ ਨੂੰ ਮਾੜੇ ਨਸ਼ੇ ਵੱਲ ਲਗਾ ਰਿਹਾ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਲਾਈਫ ਦੇ ਵਿੱਚ ਕੋਈ ਵੀ ਮਾੜਾ ਨਸ਼ਾ ਨਹੀਂ ਕੀਤਾ, ਈਵਨ ਕਿ ਨਾ ਮੈਂ ਡਰਿੰਕ ਵੀ ਕੀਤੀ। ਲੋਕੀ ਚਲੋ ਵਿਆਹ ਸ਼ਾਦੀ ਪਾਰਟੀਆਂ ਤੇ ਆਮ ਕਰ ਲੈਂਦੇ ਆ। ਸੋ ਆਪਾਂ ਕੋਈ ਵੀ ਨਸ਼ਾ ਜਿਹੜਾ ਇਸ ਤਰ੍ਹਾਂ ਦਾ ਮਾੜਾ ਨਸ਼ਾ ਨਹੀਂ ਕਰਨਾ। ਤੁਸੀਂ ਸਿਹਤਮੰਦ ਹੋਵੋਗੇ, ਨਸ਼ੇ ਤੋਂ ਰਹਿਤ ਹੋਵੋਗੇ। ਆਪਣੇ ਮੁਹੱਲੇ ਵਿੱਚ, ਆਪਣੇ ਪਿੰਡ ਵਿੱਚ ਝਾਤ ਮਾਰ ਕੇ ਦੇਖੋ, ਜਿਹੜਾ ਪਰਿਵਾਰ ਦੇ ਵਿੱਚ ਨਸ਼ੇੜੀ ਨਹੀਂ, ਨਸ਼ਾ ਨਹੀਂ ਕਰਦਾ, ਉਹ ਪਰਿਵਾਰ ਹਮੇਸ਼ਾ ਤਰੱਕੀ ਕਰਦਾ ਔਰ ਹਮੇਸ਼ਾ ਜਿਹੜਾ ਉਹ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ, ਪਰਮਾਤਮਾ ਨੂੰ ਮੰਨਦਾ, ਜਿਹੜੇ ਵੀ ਇਸ਼ਟ ਨੂੰ ਆਪਾਂ ਮੰਨਦੇ ਆ ਉਹ ਠੀਕ ਹੈ ਬੱਚਿਓ। ਸੋ ਆਪਾਂ ਕਿਸੇ ਵੀ ਵਿਅਕਤੀ ਦੇ ਪਿੱਛੇ ਲੱਗ ਕੇ ਕੋਈ ਵੀ ਇਹੋ ਜਿਹਾ ਨਸ਼ਾ ਨਹੀਂ ਕਰਨਾ। ਆਪਾਂ ਖੇਡਾਂ ਦੇ ਨਾਲ ਜੁੜਨਾ। ਜਿਹੜਾ ਬੱਚਾ ਖੇਡ ਖੇਡ ਰਿਹਾ, ਕੋਈ ਵੀ ਸਪੋਰਟਸ ਕਰ ਰਿਹਾ, ਚਾਹੇ ਕ੍ਰਿਕਟ ਹੈ, ਚਾਹੇ ਫੁੱਟਬਾਲ ਹੈ, ਚਾਹੇ ਹਾਕੀ ਹੈ, ਚਾਹੇ ਰੈਸਲਿੰਗ ਹੈ, ਔਰ ਤੁਸੀਂ ਆਪਾਂ ਜਿਹੜੇ ਵੀ ਗੇਮ ਕਰਨੀ ਆ, ਆਪਣਾ ਟੀਚਾ ਰੱਖਣਾ ਕਿ ਆਪਾਂ ਇਹਦੇ ਵਿੱਚ ਦੁਨੀਆ ਦੇ ਨੰਬਰ ਵਨ ਬਣਨਾ। ਔਰ ਚੰਗੀ ਤੁਸੀਂ ਗੇਮ ਖੇ- ਖੇਡੋਗੇ, ਉਸ ਦੇ ਨਾਲ ਤੁਸੀਂ ਵੱਖ-ਵੱਖ ਡਿਪਾਰਟਮੈਂਟ, ਜਿਵੇਂ ਪੰਜਾਬ ਪੁਲਿਸ ਵਿੱਚ ਹੁਣ ਭਰਤੀ ਚੱਲ ਰਹੀ ਆ, ਇਸ ਤੋਂ ਬਾਅਦ ਹੋਰ ਵੀ ਹਜ਼ਾਰਾਂ ਹੀ ਬੱਚੇ ਭਰਤੀ ਕਰਨੇ ਆ। ਤੁਸੀਂ ਫਿਜ਼ੀਕਲ ਫਿੱਟ ਹੋਵੋਗੇ, ਤੁਸੀਂ ਭਰਤੀ ਹੋਵੋਗੇ ਔਰ ਹ- ਪੰਜਾਬ ਪੁਲਿਸ ਨੂੰ ਛੱਡ ਕੇ ਵੀ ਤੁਸੀਂ ਆਰਮੀ ਵਿੱਚ ਭਰਤੀ ਹੋ ਸਕਦੇ ਹੋ, ਰੇਲਵੇ ਆ ਅਤੇ ਮੰਡੀਕਰਨ ਬੋਰਡ ਹੈ, ਬਿਜਲੀ ਬੋਰਡ ਹੈ, ਵੱਖ-ਵੱਖ ਡਿਪਾਰਟਮੈਂਟ ਜਿਹੜੇ ਅੱਛੇ ਜਵਾਨ ਹੈ, ਉਹਨਾਂ ਨੂੰ ਹਰੇਕ ਜਿਹੜਾ ਆਵਾਜ਼ ਮਾਰਦਾ ਕਿ ਸਾਡੇ ਡਿਪਾਰਟਮੈਂਟ ਦਾ ਨਾਂ ਰੋਸ਼ਨ ਕਰਨਗੇ। ਸੋ ਆਪਾਂ ਖੇਡਾਂ ਦੇ ਨਾਲ ਜੁੜ ਕੇ ਰਹਿਣਾ, ਮਾੜੇ ਲੋਕਾਂ ਦੇ ਨਾਲ ਜਿਹੜਾ ਨਸ਼ਾ ਤਸਕਰੀ ਦਾ ਤੁਹਾਨੂੰ ਕਦੀ ਪਤਾ ਲੱਗੇ ਬੱਚਿਓ ਜਾਂ ਮੇਰੇ ਮੋਹਤਬਰ ਦੋਸਤ ਹੈ ਕਿ ਉਹਦਾ ਨਾਂ ਗੁਪਤ ਰੱਖਿਆ ਜਾਏਗਾ ਜੇ ਕੋਈ ਨਸ਼ਾ ਤਸਕਰੀ ਦਾ ਕੰਮ ਕਰ ਰਿਹਾ, ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਔਰ ਉਹਨੂੰ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ, ਧੰਦਾ ਕਰ ਰਿਹਾ, ਉਹਨੂੰ ਜੇਲ੍ਹ ਭੇਜਿਆ ਜਾਏ। ਜਦੋਂ ਫੇਰ ਕੋਈ ਆ ਕੇ ਜੇਲ੍ਹ ਤੋਂ ਵੀ ਆਉਂਦਾ, ਫਿਰ ਕੋਈ ਮਾੜੀ ਜਿਹੜੀਆਂ ਹਰਕਤਾਂ ਨਹੀਂ ਹਟਦਾ।
ਸਰ, ਅੱਜ ਤੁਸੀਂ ਰਾਜਪੁਰਾ ਦੀ ਜਾਣਕਾਰੀ ਦਿਓ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਪੂਰਾ ਜ਼ਿਲ੍ਹਾ ਪਟਿਆਲਾ ਭਰ ਦੇ ਵਿੱਚ ਵੱਖ-ਵੱਖ ਮੁਹੱਲਿਆਂ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਸਾਡੇ ਨੌਜਵਾਨ ਬੱਚੇ ਆ, ਉਹਨਾਂ ਨੂੰ ਨਸ਼ੇ ਤੋਂ ਕਿਸ ਤਰ੍ਹਾਂ ਦੂਰ ਰਹਿਣਾ ਔਰ ਖੇਡਾਂ ਵੱਲ ਜੁੜ ਕੇ ਰਹਿਣਾ, ਕਿਉਂਕਿ ਇਹ ਬਹੁਤ ਵੱਡਾ ਇੱਕੋ ਇੱਕ ਉਪਰਾਲਾ ਆ ਕਿ ਜੇ ਖੇਡਾਂ ਦੇ ਨਾਲ ਬੱਚਾ ਜੁੜ ਕੇ ਰਹੇਗਾ, ਉਹ ਨਸ਼ੇ ਵੱਲ ਨਹੀਂ ਜਾਏਗਾ। ਔਰ ਬੱਚਿਆਂ ਨੂੰ ਇੱਥੇ ਦੱਸਿਆ ਗਿਆ ਕਿ ਅ, ਜਿਸ ਤਰ੍ਹਾਂ ਹੁਣ ਵੀ ਪੁਲਿਸ ਦੀ ਭਰਤੀ ਚੱਲ ਰਹੀ ਆ, ਇਸ ਤੋਂ ਇਲਾਵਾ ਹੋਰ ਵੀ ਜਿਹੜੀ ਹਜ਼ਾਰਾਂ ਜਿਹੜੇ ਬੱਚੇ ਆ ਉਹ ਰੱਖੇ ਜਾਣੇ ਆ ਔਰ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਰੱਖੇ ਜਾਂਦੇ ਆ। ਉਹ ਤਾਂ ਹੀ ਬੱਚਾ ਸਿਲੈਕਟ ਹੋਏਗਾ ਜੇਕਰ ਉਹ ਫਿਜ਼ੀਕਲ ਫਿੱਟ ਹੋਏਗਾ। ਸੋ ਬੱਚੇ ਜਿਹੜੇ ਆ ਸਾਡੇ ਦੇਸ਼ ਦਾ ਧਨ ਹੈ, ਔਰ ਇੱਥੇ ਅੱਜ ਮੋਹਤਬਰ ਵਿਅਕਤੀ ਵੱਖ-ਵੱਖ ਸੰਸਥਾ ਤੋਂ ਨਾਲ ਇਕੱਠੇ ਹੋਏ ਆ, ਇਕੱਤਰ ਹੋਏ ਆ, ਔਰ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਜੇਕਰ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਿੱਟ ਦੀ ਜ਼ਰੂਰਤ ਹੈ ਅ, ਔਰ ਬੱਚਾ ਖੇਡਣਾ ਚਾਹੁੰਦੇ ਆ ਤੇ ਉਹ ਵੀ ਅਸੀਂ ਪ੍ਰੋਵਾਈਡ ਕਰਾਵਾਂਗੇ। ਔਰ ਰੋਜ਼ਾਨਾ ਅਸੀਂ ਕਿਤੇ ਨਾ ਕਿਤੇ ਜਿਹੜੀ ਆ ਬੱਚਿਆਂ ਨੂੰ ਕੋਈ ਨਾ ਕੋਈ ਕਿੱਟਾਂ ਪ੍ਰੋਵਾਈਡ ਕਰਾ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਖੇਡਾਂ ਵੱਲ ਜੁੜ ਕੇ ਰਹਿਣ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ।